ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬੱਬੂ ਘੁੰਮਣ ਤੇ ਅੱਜ ਬੜੀ ਮੈਨੂੰ ਖੁਸ਼ੀ ਹੋਈ ਯਾਰ ਵੀ ਇਹ ਮੁੰਡਾ ਹਿਮਾਚਲ ਦੇ ਵਿੱਚ ਡਰਾਈਵਰੀ ਕਰਦਾ, ਤਾਂ ਮੈਨੂੰ ਕਹਿੰਦਾ ਬਾਈ ਵੀ ਮੈਂ ਤੁਹਾਡੀਆਂ ਰੀਲਾਂ ਜਾਂ ਤੁਹਾਡੀਆਂ ਕਹਿੰਦਾ ਵੀ ਵੀਡੀਓ ਦੇਖਦਾ ਹੁੰਦਾ, ਪੋਡਕਾਸਟ, ਇੰਟਰਵਿਊਆਂ, ਪਰ ਇਸ ਟਾਈਮ ਚਲੋ ਮੇਰੇ ਪੱਗ ਬੰਨੀ ਹੋਈ ਸੀਗੀ, ਤਾਂ ਮੈਂ ਇਹਨੂੰ ਕਿਹਾ ਵੀ ਆਪਣੇ ਚੱਲਦੇ ਨੇ ਪੋਡਕਾਸਟ। ਕਹਿੰਦਾ ਬਾਈ ਮੈਂ ਤੇਰਾ ਬਹੁਤ ਵੱਡਾ ਫੈਨ ਆ। ਬੜੀ ਖੁਸ਼ੀ ਹੋਈ ਯਾਰ। ਤਾਂ ਇਹ ਮੁੰਡੇ ਦਾ ਆਪਾਂ ਨੇ ਚੈਨਲ ਵੀ ਬਣਾਵਾਂਗੇ ਤੇ ਇਹਦੀ ਵੀ ਸਪੋਰਟ ਕਰਨੀ ਹੈ। ਤੇ ਇਹ ਮੁੰਡਾ ਕਹਿੰਦਾ ਵੀ ਬਾਈ ਤੂੰ ਬਾਹਰ ਤੁਰਦਾ ਫਿਰਦਾ ਵੀ ਮੇਰਾ ਕਿਤੇ ਰਿਸ਼ਤਾ ਰੁਸ਼ਤਾ ਕਰਾ ਦੇ। ਤੇ ਇਹਨੂੰ ਪੁੱਛਦਾ ਵੀ ਹਾਂ ਬਾਈ, ਤੇਰੇ ਰਿਸ਼ਤੇ ਦੀ ਕੀ ਸਮੱਸਿਆ, ਕੀ ਪ੍ਰੋਬਲਮ ਹੈ, ਵੀ ਰਿਸ਼ਤਾ ਕਰਾਉਣਾ ਕਿਹੋ ਜਿਹਾ ਕਰਾ ਦਈਏ?
ਹਾਂਜੀ। ਕਰਾ ਦਿਓ ਵਧੀਆ ਜਿਹਾ।
ਵਧੀਆ ਕਰਾ ਦਈਏ।
ਹਾਂ, ਮੇਰੀ 22 ਸਾਲ।
ਕਿੰਨੀ ਉਮਰ ਹੈ? 22 ਸਾਲ। ਕੁੜੀ ਤਾਂ ਯਾਰ ਇੱਕ ਹੈਗੀ ਆ, ਥੋੜੀ ਜਿਹੀ ਵੱਡੀ ਆ ਤੇਰੇ ਤੋਂ ਥੋੜੀ, ਹਾਂ ਜ਼ਿਆਦਾ ਨਹੀਂ, ਚੱਲ 2-4 ਸਾਲ 5 ਸਾਲ ਦਾ ਥੋੜਾ ਜਿਹਾ ਵੱਧ ਫਰਕ ਹੋਊਗਾ।
ਅੱਛਾ।
53 ਕੁ ਸਾਲ ਦੀ ਉਮਰ
ਬੜੀ ਜ਼ਿਆਦਾ।
ਕਰਵਾ ਦੇ ਉਹਨੇ, ਦੇਖ ਲੈ।
ਨਹੀਂ ਨਹੀਂ ਜੀ।
ਅੱਛਾ, ਇਹ ਨਹੀਂ ਚੱਲੂ।
ਨਹੀਂ।
ਫਿਰ ਇੱਕ ਪ੍ਰਾਪਰਟੀ ਵਾਲੀ ਹੈਗੀ, ਉਹਦਾ ਕਰਾ ਦਿੰਦੇ ਆ।
ਟੋਪੀ ਵਾਲੀ ਹੈ।
ਹਾਂ, ਉਹਦੀ ਏਜ ਘੱਟ ਹੀ ਆ।
ਏਜ ਕਿੰਨੀ ਉਹਦੀ? ਅੱਛਾ।
ਹਾਂ, ਪਰ ਪ੍ਰਾਪਰਟੀ ਉਹਦੇ ਕੋਲ ਵਧੀਆ ਪ੍ਰਾਪਰਟੀ ਹੈ ਸ਼ਹਿਰ ਦੇ ਵਿੱਚ।
ਹਾਂ, ਵਧੀਆ ਹੈ।
ਪ੍ਰਾਪਰਟੀ ਹੈ ਕੀ ਇਹ ਵੀ ਪੁੱਛ ਲੈ।
ਘਰ ਬੈਠ ਕੇ ਖਾਵਾਂਗੇ ਫਿਰ ਤਾਂ।
ਹਾਂ, ਇਹ ਵੀ ਪੁੱਛ ਲੈ ਪ੍ਰਾਪਰਟੀ ਹੈ ਕੀ ਹੈ।
ਕਿਆ ਜੀ?
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਉਹਦਾ ਪਾਗਲਖਾਨਾ, ਪਾਗਲਖਾਨੇ ਦੇ ਵਿੱਚ ਰਹਿੰਦੀ, ਉਹ ਕਰਾ ਦਈਏ?
ਅੱਛਾ। ਨਹੀਂ ਜੀ ਨਹੀਂ।
ਉਹ ਵੀ ਨਹੀਂ ਫਿੱਟ ਹੈਗੀ।
ਨਹੀਂ।
ਫਿਰ ਹੋਰ ਦੱਸ, ਇੰਸਟਾਗ੍ਰਾਮ ਵਾਲੇ ਦਾ ਕਰਾ ਦਈਏ?
ਇੰਸਟਾਗ੍ਰਾਮ ਵਾਲੀ ਕਿਹੜੀ?
ਜਿਹਦਾ ਫੋਲੋਵਰ ਫੁਲੋਵਰ ਜਿਹੜਾ ਰੀਲਾਂ ਰੂਲਾਂ ਬਣਾਉਂਦੀਆਂ ਨੇ, ਉਹ ਤੈਨੂੰ ਬਾਹਰ ਵੀ ਲੈ ਜੂਗੀ।
ਹਾਂਜੀ। ਅੱਛਾ ਜੀ।
ਹਾਂ, ਉਹ ਤੈਨੂੰ ਬਾਹਰ ਲੈ ਜੂ ਮਿੰਟੋ ਮਿੰਟ, 2-3 ਮਹੀਨੇ 'ਚ ਬਾਹਰ ਲੈ ਜੂ।
ਹਾਂਜੀ। ਹਾਂ, ਠੀਕ ਹੈ।
ਲੈ ਕਿੱਥੇ ਜਾਊਗੀ ਇਹ ਤਾਂ ਪੁੱਛ ਲੈ।
ਦੱਸਿਓ ਕਿੱਥੇ।
ਤੈਨੂੰ ਪਿੰਡੋਂ ਕਢਾ ਦੂਗੀ ਉਹ, ਠੀਕ ਹੈ।
ਅੱਛਾ।
ਹਾਂ, ਜਦ ਉਹਦੇ ਚਰਚੇ ਇੰਨੇ ਹੋਏ ਰੀਲਾਂ ਦੇ ਆਏ, ਇੱਕ ਤੋਂ ਇੱਕ ਰੀਲਾਂ ਬਣਾਉਣੇ ਵਾਲੇ, ਤੈਨੂੰ ਲੋਕਾਂ ਨੇ ਕਹਿਣਾ ਵੀ ਭਾਈ ਤੂੰ ਪਿੰਡ ਛੱਡ ਦੇ, ਠੀਕ ਹੈ।
ਅੱਛਾ ਜੀ। ਹਾਂ।
ਹੋਰ ਵੀ ਰਿਸ਼ਤਾ ਇੱਕ ਹੈਗਾ ਆਪਣੇ ਕੋਲੇ, ਉਹ ਕੁੜੀ ਬਹੁਤ ਵਧੀਆ, ਬੜੀ ਹੋਣਹਾਰ ਹੈ, ਪਰ ਉਹ ਫਿਲਹਾਲ ਹੈਗੀ ਜੇਲ੍ਹ 'ਚ।
ਹਾਂਜੀ। ਅੱਛਾ।
ਹਾਂ, ਉਹ ਆਪਣੇ ਘਰ ਵਾਲੇ ਨੂੰ ਮਾਰ ਕੇ ਅੰਦਰ ਗਈ ਹੋਈ ਆ।
ਅੱਛਾ ਜੀ।
ਉਹ ਦੇਖ ਲੈ, ਉਹ ਜੇ ਤੇਰੇ ਫਿੱਟ ਆਉਂਦੀ ਹੈ।
ਨਹੀਂ ਜੀ ਨਹੀਂ, ਅੱਧੀ ਠੀਕ ਹੈ ਫਿਰ ਤਾਂ, ਛੜੇ ਠੀਕ ਹੈ।
ਛੜਾ ਹੀ ਠੀਕ ਹੈ।
ਹਾਂਜੀ।
ਵੀ ਇਹ ਸਾਡਾ ਇੱਕ ਯਾਰ ਸ਼ੁਗਲ ਹੁੰਦਾ ਜਦੋਂ ਸਾਨੂੰ ਕੋਈ ਭਰਾ ਮਿਲਦਾ। ਬੜੀ ਖੁਸ਼ੀ ਹੋਈ ਯਾਰ ਮੁੰਡੇ ਨਾਲ ਮਿਲ ਕੇ। ਤਾਂ ਪਹਿਲਾਂ ਕਿੰਨੀਆਂ ਕੁ ਦੇਖੇ ਮੇਰੇ ਪੋਡਕਾਸਟ ਇੰਟਰਵਿਊ, ਕਿੰਨੀਆਂ ਕੁ ਦੇਖੀਆਂ?
ਦੇਖੇ ਹੋਣੇ 5-10 ਤੱਕ।
ਕਹਿੰਦਾ ਬਾਈ ਵੀ ਮੈਂ ਜਿਹੜੇ ਰੀਲਾਂ ਕੱਟ ਕੱਟ ਕੇ ਚੈਨਲ ਵਾਲੇ ਪਾਉਂਦੇ ਨੇ ਵੀ ਜਿੱਥੇ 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 ਪੋਡਕਾਸਟ ਹੋਏ ਨੇ, ਕਹਿੰਦਾ ਤੇਰੇ ਉਹ ਦੇਖਦਾ ਹੁੰਦਾ ਵਾਂ। ਤਾਂ ਬੜਾ ਯਾਰ ਵਧੀਆ ਲੱਗਿਆ ਵੀ ਇਹ ਸਾਡੀ ਵੀ ਇੱਕ ਪਹਿਚਾਣ ਬਣੀ ਹੈ ਦੁਨੀਆ ਦੇ ਵਿੱਚ, ਪਤਾ ਲੱਗਿਆ ਵੀ ਹਾਂ ਯਾਰ ਬੱਬੂ ਘੁੰਮਣ ਨਾਂ ਦਾ ਕੋਈ ਇਨਸਾਨ ਹੈਗਾ। ਸੰਘਰਸ਼ ਕਰਕੇ ਸਾਰਾ ਕੁਝ ਹੁੰਦਾ ਹੈ, ਢੇਰੀ ਨਾ ਢਾਇਆ ਕਰੋ, ਮਿਹਨਤ ਕਰੋ ਦੱਬ ਕੇ ਯਾਰ। ਇਹੋ ਜਿਹੇ ਨੌਜਵਾਨ ਜਦੋਂ ਸਾਡੇ ਡਰਾਈਵਰੀ ਦੇ ਵਿੱਚ ਆ ਗਏ, ਕਈ ਵਾਰੀ ਸਾਡੇ ਕਹਿ ਦਿੰਦੇ ਨੇ ਜੀ ਬਿਹਾਰੀ ਆਈ ਜਾਂਦੇ ਨੇ, ਪੰਜਾਬੀ ਮੁੰਡੇ ਨਹੀਂ ਹੈਗੇ। ਆਹ ਮੁੰਡੇ ਦੀ ਉਮਰ ਦੇਖ ਲਓ 22, 21, 22 ਸਾਲ ਦੀ ਹੈ, ਚੋਟੀ ਦਾ ਡਰਾਈਵਰ ਹੈ ਯਾਰ। ਇਹੋ ਜਿਹਾ ਡਰਾਈਵਰ ਮੈਂ ਸੱਚੀ ਕਹਾਂ ਵੀ ਮੈਂ ਆਪ ਨਹੀਂ ਦੇਖਿਆ ਹੈਗਾ। ਇੱਥੇ ਜਗ੍ਹਾ ਬਹੁਤ ਤੰਗ ਹੈ ਫੈਕਟਰੀ 'ਚ, ਸ਼ੀਸ਼ੇ ਦੇਖ ਕੇ ਗੱਡੀ ਇਹਨੇ ਬੈਕ ਲਾਈ। ਤਾਂ ਮੈਨੂੰ ਬੜੀ ਖੁਸ਼ੀ ਹੋਈ ਯਾਰ ਵੀ ਇੱਦਾਂ ਦੇ ਜੇ ਸਾਡੇ ਨਵੇਂ ਮੁੰਡੇ ਡਰਾਈਵਰੀ ਦੇ ਵਿੱਚ ਆਉਣਗੇ ਤਾਂ ਸਾਡੇ ਡਰਾਈਵਰੀ ਦਾ ਜ਼ਰੂਰ ਨਾਮ ਵਧੀਆ ਬਣੇਗਾ। ਪਰ ਕੁਝ ਸਾਡੇ ਵਿੱਚ ਜਿਹੜੇ ਮਾੜੇ ਅਨਸਰ ਨੇ, ਸਾਨੂੰ ਬਦਨਾਮ ਕਰਦੇ ਨੇ, ਉਹਨਾਂ ਥੋੜ੍ਹਾ ਬਹੁਤ ਸ਼ਰਮ ਕਰਨੀ ਚਾਹੀਦਾ। ਪੁੱਤਰਾ, ਕੋਈ ਨਸ਼ਾ ਤਾਂ ਨਹੀਂ ਕਰਦਾ?
ਨਹੀਂ ਜੀ ਨਹੀਂ, ਕੋਈ ਨਸ਼ਾ ਨਹੀਂ ਕਰਦਾ।
ਕੋਈ ਕਰਨਾ ਵੀ ਨਹੀਂ ਹੈਗਾ ਆਪਾਂ।
ਹਾਂਜੀ।
ਠੀਕ ਹੈ? ਨਹੀਂ, ਨਸ਼ਾ ਨਹੀਂ ਕਰਨਾ ਹੈਗਾ ਬਿਲਕੁਲ ਵੀ। ਆਪਣੇ ਮਾਂ ਪਿਓ ਦੀ ਸੇਵਾ ਕਰੋ, ਠੀਕ ਹੈ? ਵਧੀਆ ਆਪਣਾ ਫਿਊਚਰ ਬਣਾਓ, ਚੰਗੀ ਗੱਲ ਹੈ।
ਹਾਂ।
ਸਾਰੇ ਭਰਾਵਾਂ ਨੂੰ ਆਪਾਂ ਇਹੀ ਮੈਂ ਮੈਸੇਜ ਦਿੰਦਾ ਹੁੰਦਾ ਵੀ ਵੱਧ ਤੋਂ ਵੱਧ ਯਾਰ ਮਿਹਨਤ ਕਰੋ।
ਹਾਂ।
ਠੀਕ ਹੈ ਜੀ, ਕੋਈ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ ਜੀ। ਸਤਿ ਸ੍ਰੀ ਅਕਾਲ।